ਭਲਾ ਵਾਲੀ ਸੀਨ ਨਹੀਂ ਨਾ ਮਾਰਨੀ ਹਨਾ। ਹਾਂ ਚੱਲ ਇਹ ਤਾਂ ਮੋਟੇ ਬੱਕੇ ਦੀ ਆ ਹਨਾ।
ਹਾਂ, ਕੋਈ ਨੀ, ਇਹਨੂੰ ਬਾਅਦ ਚ ਹਟਾ ਦੀ।
ਆਹੋ, ਤੇ ਆਹ ਮਾੜਾ ਜਿਹਾ ਕੱਟ ਦੇ ਤੇ ਨਾਲੇ ਠੀਕ ਹੈ, ਵੇਖ ਏਦਾਂ ਹੀ ਲਾਉਣਾ ਸੀ ਨਾ। ਸਿੱਧੇ ਬੰਨੇ, ਸਿੱਧੇ ਬੰਨੇ ਲਾ, ਸਿੱਧੇ ਬੰਨੇ ਕੱਢਣਾ।
ਕੈਂਚੀ।
ਓ ਭਾਈ, ਉਹ ਸਾਡੀ ਉਹਨੇ ਡਾਇਨਾ ਪਲਾਸਟਿਕ ਕੱਟ ਕੱਟ ਕੇ ਰਾਂਦੇ ਤੇ ਡੰਡ ਲਾਤੀ, ਤਿੱਖੀ ਕਰਾਉਣੀ ਪੈਣੀ। ਕਰਜ਼ੇ ਤੇ ਇਹ ਵੀ ਵੇਲਾ ਹਨਾ ਕੋਈ ਨਹੀਂ, ਮੈਂ ਕੱਟ ਛੱਟ ਲਾ ਕੇ ਫੇਰ ਦੇ।
ਚੀਜ਼ ਦੀ ਬਸ ਔਖੀ ਲਾਉਣੀ, ਕੋਈ ਵੀ ਚੀਜ਼ ਆ, ਹਰ ਚੀਜ਼ 'ਚ ਮਿਹਨਤ ਲੱਗਦੀ।
ਜਿੱਦਣ ਮੈਂ ਵੀਡੀਓ ਬਣਾਈ ਬੜੀ ਵਧੀਆ ਵੇਖਿਆ ਨਾ ਤੇ ਗੱਲ ਤਾਂ ਸੌ ਪਰਸੈਂਟ ਸਹੀ, ਬਿਲਕੁਲ ਸਹੀ ਹੈ।
ਉਹ ਜਿਹੜੀ ਖਾਣ ਪੀਣ ਵਾਲੀ ਅੰਗਰੇਜ਼ਣਾਂ, ਹਾਂ ਦੂਜੀ ਜਿਹੜੀ ਇੱਕ ਹੋਰ ਬੁੱਢੀ ਵਾਲੀ।
ਨਾ ਨਾ ਨਾ, ਦੂਜੀ ਵਾਲੀ ਬਿਲਕੁਲ ਰਾਈਟ ਗੱਲ ਇੱਕ ਇੱਕ ਉਹਨੇ ਚੁਣ ਚੁਣ ਕੇ ਕੀਤੀ, ਮੈਨੂੰ ਬੜੀ ਵਧੀਆ ਲੱਗੀ।
ਲੋਕੀ ਬੜੀਆਂ ਬਾਹਾਂ ਕਰ ਲੈਂਦੇ, ਪਤਾ ਨੀ ਕਿੱਥੋਂ ਆ ਜਾਂਦੀਆਂ, ਸਾਡੇ ਵਰਗੇ ਤਰ੍ਹਾਂ ਦੇ ਜਾਂਦੇ।
ਹਾਂ, ਵਾਕਈ ਗੱਲ ਸਹੀ ਹੈ। ਹਮ, ਆਹੋ।
ਇਹਨੂੰ ਸੀਨ ਨੂੰ ਲੈਸ ਲਾਉਣ ਤੋਂ ਪਹਿਲਾਂ ਦੇਣਾ
ਹਾਂ, ਇਹਦੇ ਉੱਤੇ ਲੈਸ ਲਾ ਦੀ ਏਦਾਂ ਮੰਨਣਾ ਨਾ, ਇਹਨੂੰ ਦੇੜਨਾ ਪਕੇ ਬਾਅਦ ਚ ਦੇੜਦੀ ਇਹਦੇ ਉੱਤੇ ਉੱਤੇ ਏਦਾਂ ਪਹਿਲਾਂ ਲਾ ਲਾ।
ਹਨਾ, ਇੱਥੇ ਲਿਆ ਕੇ ਲੈਸ ਲਿਆਵਾਂ ਪਹਿਲਾਂ ਵਿਖਾਵਾਂ ਮਾੜੀ
ਹਾਂ, ਤੇਰੇ ਕੋਲ ਪਿੰਨੀਆਂ ਦੀਆਂ ਬਥੇਰੀਆਂ ਇੱਥੇ ਤੇ ਲਾ ਲਾ, ਦੋ ਚਾਰ ਪਿੰਨਾਂ ਲਾ ਕੇ ਨਾ।
ਲੈਸ ਉਹ ਬਰੀਕ ਵਾਲੀ ਹੈ ਨਾ, ਚਿੱਟੀ ਮਾੜੀ ਮਾੜੀ ਲਾਉਣੀ ਬਾਹਰ ਨੂੰ ਕੱਢ ਕੇ ਬਸ, ਹੋਰ ਕੁਝ ਨਹੀਂ ਨਾ ਬਸ।
ਹੂੰ ਹੂੰ ਨਾ।
ਤੇ ਜਿਹੜੀ ਦੂਜੀ ਲੈਸ ਲਾਉਣੀ ਉਹਨੂੰ ਬਾਅਦ ਚ ਉਹਨੂੰ ਲੈ ਕੇ ਇੱਥੇ ਆਉਂਗੀ ਤੇ ਫਿਰ ਇੱਕ ਨਾਲ ਦੱਸਦੀ ਮੈਨੂੰ ਕਿੱਦਾਂ ਲਾਉਣੀ ਹੈ।
ਹਾਂ। ਹੈਂ। ਹਾਂ।
ਠੀਕ ਹੈ,
ਹਾਂ। ਕੋਈ ਨੀ।
ਮੈਂ ਦੂਜੀ ਲੈਸ ਫਿਰ ਦੋਵੇਂ ਨਾਲ ਲੈ ਕੇ ਆਉਂਗੀ ਬਾਅਦ ਚ।
ਹਾਂ, ਲੈ ਕੇ ਆ, ਕੋਈ ਨੀ, ਲੈਸ ਲੈ ਕੇ ਆ।
ਉਹ ਦੋਵੇਂ ਲੈ ਕੇ ਆਉਂਗੀ।
ਲੈ ਕੇ ਆ।
ਬਾਰਾਂ ਵੱਜ ਗਏ, ਕੱਪੜੇ ਲਾ ਕੇ ਨਹੀਂ ਲਿਆਈ। ਪੁੱਠਾ ਲਾਉਣਾ, ਸਿੱਧਾ ਲਾਉਣਾ, ਸਿੱਧਾ ਬੰਨੇ ਨਹੀਂ ਲਾਉਣੀ, ਸਿੱਧਾ ਹੀ ਹੈ।
ਹੂੰ, ਸਿੱਧਾ ਹੀ ਹੈ।
ਜਿਹੜਾ ਮੈਂ ਧਾਗਾ ਜਿਹਾ ਵੱਢੀ ਦੇਣਾ
ਹੂੰ,
ਬੜੀ ਬੜੀ ਪੀਸ ਹੋ
ਬਸ ਏਦਾਂ ਰੱਖ ਕੇ ਤੇ ਏਦਾਂ ਸੀਨ ਲਾ ਦੇ ਉੱਤੇ ਰਮਾਨ ਨਾਲ।
ਡੰਡੀਆਂ ਜਿਹੀਆਂ ਬਾਹਰ ਕੱਢਣਗੀਆਂ ਤੇ
ਬਸ ਏਦਾਂ ਕਰਕੇ ਲਾ ਦੇ, ਸੋਹਣਾ ਲੱਗਣਾ ਉਹ ਗੱਲ ਦੀ। ਏਦਾਂ ਕਰਕੇ ਲਾ ਦੇ।
ਇੱਥੋਂ ਮਾੜੀ ਜਿਹੀ
ਇੱਥੇ ਜਦੋਂ ਲੱਗਣਾ ਨਾ ਤੇ ਇੱਥੇ ਜੇ ਏਦਾਂ ਕਰਕੇ ਮਾੜਾ ਜਿਹਾ ਕੱਟ ਲਾ ਦੀ ਇਹਨੂੰ, ਜਦੋਂ ਨੁੱਕਰ ਤੇ ਆਏਗੀ ਤੇ ਫਿਰ ਇਹਨੂੰ ਲੈਸ ਨੂੰ ਘੁਮਾਏਂਗੀ, ਬੜਾ ਸੋਹਣਾ ਘੁੰਮ ਜਾਣਾ, ਠੀਕ ਹੈ।
ਆ ਕੇ ਵੀ ਜੀ ਬਣ ਜੂਗੀ।
ਵੀ ਆਪੇ ਬਣ ਜਾਣੀ, ਹਾਂ।
ਹਮ, ਠੀਕ ਹੈ, ਇਹ ਵਾਲੀ ਏਦਾਂ ਲੱਗ ਗਈ ਤੇ ਬਾਕੀ ਹੁਣ ਇਹਨੂੰ ਕਿੱਦਾਂ ਕਿੱਥੇ ਲਾਵਾਂ?
ਲਾ ਦੇ। ਇਹ ਬਾਅਦ ਚ ਵੇਖੀ ਇਹਨੂੰ।
ਇਹ ਫਿਰ ਉਦੋਂ ਲੈ ਕੇ ਆਵਾਂ।
ਇਹ ਉਦੋਂ ਉਦੋਂ ਉੱਤੇ ਧਰ ਕੇ ਲਾਉਣੀ ਜਿੱਦਾਂ।
ਨਹੀਂ, ਹੁਣ ਗਲ ਦੋਵੇਂ ਬਣਾ ਕੇ ਤੇ ਮੋਢੇ ਇੰਜ ਕਰਦੀ ਬਿਨਾਂ ਸੀ ਲੈਣੀ ਹਨਾ, ਇੱਥੇ ਤੇ ਆਉਣੀ ਨਹੀਂ ਹੈ।
ਹਾਂ। ਹਾਂ, ਇਹ ਵੀ ਆ ਵੀ ਇਸ ਤਰੀਕੇ ਨਾਲ ਲਾ ਕੇ ਨਾ, ਜਿੱਦਾਂ ਉੱਤੇ ਲਾਉਣੀ ਰੁਮਾਲ ਨੂੰ ਧਰ ਕੇ।
ਉਹ ਇਹ ਤੇ ਫੱਟੇ ਤੇ ਆਉਣੀ ਹੈ ਤੇ ਸਾਰਾ ਸੂਟ ਸੀ ਕੇ ਫੇਰ ਹੀ ਲੱਗਣੀ ਹੈ।
ਹਾਂ, ਸੇ ਫਾਟੇ ਤੇ ਧਰ ਕੇ ਤੇ ਫਿਰ ਇਹਨੂੰ ਪੁੱਠਾ ਕਰਕੇ ਦੂਜੇ ਵਾਲੇ ਪਾਸੇ ਬਰੀਕ ਬਰੀਕ ਕੱਟ ਕੇ ਇੱਧਰ ਦਾ ਇੱਧਰ ਮੋੜ ਦੇਣਾ, ਪਰੇ ਦਾ ਪਰੇ, ਤੇ ਇੰਚ ਕਰ ਕਰ ਲੈਣਾ।
ਨਾ ਇਹ ਮਗਰੋਂ ਹੀ ਲੱਗਣੀ ਨਾ, ਹੁਣ ਪੂਰਾ ਦੂ- ਪਿਛਲਾ ਗਲ ਵੀ ਬਣਾ ਕੇ ਪੂਰਾ ਸੂਟ ਸੀ ਲਾ, ਆਹ ਵਾਲੀ ਲੈਸ ਲਾ ਕੇ ਹਨਾ ਸੀ ਲਾ।
ਹਾਂ, ਮਗਰ। ਹਾਂ, ਪੂਰਾ ਸੂਟ ਸੀਗਾ, ਹਾਂ।
ਇਹ ਤੇ ਬਾਕੀਆਂ ਲੈਸਾਂ ਤੇ ਹੁਣ ਬਾਅਦ ਚੋਂ ਲੱਗਣੀਆਂ।
ਹਾਂ, ਰੀਪ ਰੇਪ ਲਾਉਣ ਤੋਂ ਪਹਿਲਾਂ, ਹਾਂ।
ਹਾਂ
ਹੂੰ
ਵੀ ਆਹ ਵਾਲੀ ਬਰੀਕ ਲੈਸ ਤੇ ਫਿਰ ਬਾਅਦ ਚੋਂ ਜਦੋਂ ਮੈਂ ਚੱਲ ਪੂਰਾ ਸੂਟ ਸੀ ਕੇ ਕਰਾਉਂਗੀ ਫਿਰ।
ਹੂੰ ਹਾਂ। ਹਾਂ, ਕਰਕੇ।
ਹੈਲੋ, ਸਾਡੀ ਲਾਈਵ 'ਚ ਅੱਠ ਜਣੇ ਜੁੜੇ ਆ। ਜੇਕਰ ਤੁਸੀਂ ਸਵਾਲ ਪੁੱਛਣਾ ਚਾਹੁੰਦੇ ਜੇ ਤੇ ਪੁੱਛ ਸਕਦੇ ਜੀ। ਨਹੀਂ ਜੀ, ਅਸੀਂ ਪੰਜਾਬ ਤੋਂ ਹਾਂ। ਅਸੀਂ ਪੰਜਾਬ ਤੋਂ ਬੋਲਣ ਡਏ। ਅੰਮ੍ਰਿਤਸਰ ਜ਼ਿਲ੍ਹੇ ਵਿੱਚੋਂ। ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਬੋਲਦੇ। ਸਤਿ ਸ੍ਰੀ ਅਕਾਲ ਜੀ, ਨਮਸਤੇ।
ਬਹੁਤ ਵਧੀਆ ਜੀ। ਸਾਡੀ ਫੈਮਿਲੀ ਵੀ ਬਹੁਤ ਵਧੀਆ, ਅਸੀਂ ਵੀ ਬਹੁਤ ਵਧੀਆ, ਚੜ੍ਹਦੀਆਂ ਕਲਾ ਤੁਹਾਡੀ ਕਿਰਪਾ ਨਾਲ। ਤੁਸੀਂ ਸੁਣਾਓ, ਠੀਕ ਠਾਕ ਹੋ? ਅਗਰ ਯੂਟਿਊਬ ਰਿਲੇਟਡ ਤੁਹਾਡਾ ਕੋਈ ਸਵਾਲ ਹੈ, ਤੁਸੀਂ ਉਹ ਵੀ ਪੁੱਛ ਸਕਦੇ ਜੀ। ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ, ਅੰਮ੍ਰਿਤਸਰ ਜ਼ਿਲ੍ਹੇ 'ਚ। ਅਸੀਂ ਪੰਜਾਬ 'ਚ ਰਹਿੰਦੇ ਹਾਂ। ਮੈਂ ਪਿੰਡ ਤਾਂ ਨਹੀਂ ਦੱਸਾਂਗੀ, ਬਸ ਇੰਨਾ ਦੱਸਾਂਗੀ ਕਿ ਅੰਮ੍ਰਿਤਸਰ ਤੋਂ ਰਹਿਣ ਵਾਲੇ ਅਸੀਂ ਬਸ। ਪੰਜਾਬ ਅੰਮ੍ਰਿਤਸਰ ਦੇ ਵਿੱਚ। ਓਕੇ ਜੀ, ਤੁਸੀਂ ਵੀ ਪੰਜਾਬ ਦੇ ਰਹਿਣ ਵਾਲੇ ਹੋ, ਬਹੁਤ ਵਧੀਆ।
ਨਹੀਂ ਜੀ, ਮੈਂ ਕੋਈ ਜੋਬ ਨਹੀਂ ਕਰਦੀ, ਮੈਂ ਹਾਊਸ ਵਾਈਫ ਹਾਂ, ਯੂਟਿਊਬ ਤੇ ਕੰਮ ਕਰਦੀ ਹਾਂ ਬਸ। ਹਾਂਜੀ, ਤੇ ਬਾਕੀ ਸਵਾਈ ਕਰਦੀ ਹਾਂ ਮੈਂ ਖੁਦ ਦੀ ਆਪਣੇ ਘਰੇ। ਆਹ ਦੇਖੋ ਜੀ, ਹਾਲੇ ਵੀ ਮੈਂ ਮਸ਼ੀਨ ਤੇ ਬੈਠੀ ਹੋਈ ਹਾਂ। ਮੈਂ ਸਿਲਾਈ ਕਰਦੀ ਜੀ ਘਰੇ ਹੀ ਆਪਣੀ, ਮੈਂ ਹਾਊਸ ਵਾਈਫ ਹਾਂ। ਹਾਂ, ਸਟਿਚਿੰਗ ਕਰਦੀ ਕੱਪੜੇ। ਬਾਕੀ ਯੂਟਿਊਬ ਤੇ ਚੈਨਲ ਬਣਾਏ ਦੋ ਤਿੰਨ, ਬਾਕੀ ਉਹਨਾਂ ਤੇ ਕੰਮ ਕਰੀਦਾ। ਹਾਂਜੀ, ਬਿਲਕੁਲ ਜੀ, ਖਾਣਾ ਪੀਣਾ ਹੋ ਗਿਆ। ਅੱਜ ਮੈਂ ਫਸਟ ਟਾਈਮ ਲਾਈਵ ਆਈ ਹਾਂ। ਅਗਰ ਸਾਰੇ ਭੈਣ ਭਰਾ ਪਿਆਰ ਦੇਣਗੇ ਤੇ ਅਸੀਂ ਫੇਰ ਰੋਜ਼ ਤੀਜੇ ਚੌਥੇ ਦਿਨ ਜ਼ਰੂਰ ਲਾਈਵ ਆਇਆ ਕਰਾਂਗੇ। ਹਾਂਜੀ, ਦੱਸੋ ਜੀ।
ਇਹ ਤਾਂ ਬਹੁਤ ਸੌਖਾ ਵਾ, ਯੂਟਿਊਬ ਤੇ ਲਾਈਵ ਆਉਣਾ ਤਾਂ ਬਹੁਤ ਸੌਖਾ ਵਾ। ਕੋਈ ਨਹੀਂ, ਮੈਂ ਇਹਦੀ ਨਾ ਸ਼ੋਰਟ ਮਤਲਬ ਕਿ ਪਾਉਂਗੀ, ਵੀਡੀਓ ਪਾ ਦਾਂਗੀ ਅਤੇ ਆਪਣੇ ਚੈਨਲ ਤੇ ਸ਼ੋਰਟ ਵੀਡੀਓ ਪਾ ਦਾਂਗੀ, ਤੁਸੀਂ ਦੇਖ ਲਿਓ। ਮੈਂ ਸਕਰੀਨ ਰਿਕਾਰਡਿੰਗ ਕਰਕੇ ਪਾ ਦਾਂਗੀ ਕਿ ਲਾਈਵ ਆਪਾਂ ਕਿੱਦਾਂ ਆਈਦਾ ਵਾ। ਪਰ ਉਹਨਾਂ ਤੇ ਪੰਜਾਹ ਸਬਸਕ੍ਰਾਈਬਰ ਤੋਂ ਜ਼ਿਆਦਾ ਹੋਣ ਤਾਂ ਫਿਰ ਲਾਈਵ ਆ ਸਕਦੇ ਹੋ ਤੁਸੀਂ। ਹਾਂਜੀ, ਅਗਰ ਤੁਹਾਡੇ ਚੈਨਲ ਤੇ ਲਾਈਵ ਮਤਲਬ ਕਿ ਪੰਜਾਹ ਸਬਸਕ੍ਰਾਈਬ ਤੋਂ ਵੱਧ ਹੈ ਤੇ ਫਿਰ ਤਾਂ ਤੁਸੀਂ ਲਾਈਵ ਆ ਸਕਦੇ ਹੋ। ਲਾਈਵ ਆਉਣਾ ਤਾਂ ਬਹੁਤ ਸੌਖਾ ਵਾ। ਜਦੋਂ ਯੂਟਿਊਬ ਤੇ ਆਪਾਂ ਜਾਂਦੇ ਹਾਂ ਤੇ ਥੱਲੇ ਲਿਖਿਆ ਹੁੰਦਾ ਵਾ, ਮਤਲਬ ਕਿ ਜਿੱਥੋਂ ਆਪਾਂ ਵੀਡੀਓ ਅਪਲੋਡ ਕਰੀਦਾ, ਪਲੱਸ ਦਾ ਆਈਕਨ ਹੁੰਦਾ, ਉਹਨੂੰ ਆਪਾਂ ਦੱਬ ਕੇ ਤੇ ਉੱਥੇ ਲਾਈਵ ਹੁੰਦਾ ਵਾ। ਲਾਈਵ ਨੂੰ ਦੱਬ ਕੇ ਤੇ ਉਹਦੇ ਗਾੜੀ ਨੈਕਸਟ ਨੈਕਸਟ ਕਰੀ ਜਾਈਦਾ ਵਾ, ਤੇ ਆਪੇ ਲਾਈਵ ਲੱਗ ਜਾਂਦੀ ਹੈ। ਲਾਈਵ ਆਉਣਾ ਤਾਂ ਬਹੁਤ ਸੌਖਾ ਵਾ। ਹਮ। You YouTube ਤੇ ਆਉਣਾ ਇਹ ਕਿ ਟਾਈਮ ਪਾਸ ਵੀ ਹੋ ਜਾਂਦਾ ਹੈ ਤੇ ਇਹ ਕਿ ਆਪਣੀ ਇਨਕਮ ਵੀ ਹੋ ਜਾਂਦੀ ਹੈ ਜਨਰੇਟ, ਥੋੜ੍ਹੇ ਬਹੁਤ ਪੈਸੇ ਵੀ ਆ ਜਾਂਦੇ ਆ। ਜਿੰਨੀ ਕੁ ਆਪਾਂ ਮਿਹਨਤ ਕਰਾਂਗੇ, ਉਨੀ ਉਨੇ ਕੁ ਹਿਸਾਬ ਨਾਲ ਪੈਸੇ ਵੀ ਆ ਜਾਂਦੇ ਨੇ। ਅੱਜ ਕੱਲ੍ਹ ਤਾਂ ਅਫਲੀਏਟ ਵਾਲਾ ਮਾਰਕੀਟ ਵਾਲਾ ਬੜਾ ਟਰੈਂਡ ਚੱਲ ਗਿਆ। ਤੁਸੀਂ ਇਹਦੇ ਨਾਲ ਵੀ ਪੈਸੇ ਕਮਾ ਸਕਦੇ ਹੋ, ਜੇਕਰ ਤੁਹਾਡਾ ਚੈਨਲ ਮੋਨੋਟਾਈਜ਼ ਨਹੀਂ ਵੀ ਹੁੰਦਾ ਤੇ। ਮਤਲਬ ਕਿ ਪੰਜਾਹ ਸਬਸਕ੍ਰਾਈਬਰ ਹੋਣ ਤੇ ਫਿਰ ਤੁਸੀਂ ਲਾਈਵ ਆ ਸਕਦੇ ਹੋ। ਮਤਲਬ ਕਿ ਅਗਰ ਤੁਹਾਡੇ ਚੈਨਲ ਤੇ ਪੰਜਾਹ ਸਬਸਕ੍ਰਾਈਬਰ ਹੈ ਤਾਂ ਤੁਸੀਂ ਲਾਈਵ ਜਾ ਸਕਦੇ ਜੀ। ਹਾਂਜੀ।
ਅਗਰ ਤੁਸੀਂ ਪੰਜਾਬੀ ਹੋ ਤਾਂ ਪੰਜਾਬੀ 'ਚ ਵੀ ਲਿਖ ਸਕਦੇ ਹੋ।